21% ਸੀ ਜਦੋਂ ਸਰਕਾਰ ਸੰਭਾਲੀ ਸੀ ਖੇਤਾਂ ਨਾਲ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ 21% ਬਾੜ ਤੇ ਆ ਗਏ 70 ਤੇ ਜਾਊਗਾ ਹੁਣ ਵੀਰੋ 14.5 ਲੱਖ ਟਿਊਬਵੈਲ ਹੈ 14.5 ਲੱਖ ਟਿਊਬਵੈਲ ਹੈ ਉਹਦੇ 'ਚ ਜੇ 70% ਤੇ ਪਹੁੰਚਦੇ ਆ 5 ਲੱਖ ਦੇ ਕਰੀ ਬੰਦ ਹੋ ਜਾਣਗੇ ਟਿਊਬਵੈਲ ਕਿਉਂਕਿ ਨਹਿਰੀ ਪਾਣੀ ਆ ਜੂਗਾ 18000 ਕਰੋੜ ਰੁਪਏ ਦੀ ਸਬਸਿਡੀ ਦਿਨਾ ਝੋਨੇ ਤੇ ਜਿਹੜੀ ਬਿਜਲੀ ਦਿੰਨੇ ਆਪਾਂ ਮੁਫਤ ਪਿੰਡਾਂ 'ਚ 18 14 ਲੱਖ 14 14.5 ਲੱਖ ਟੂਬਲ ਤੇ 18000 ਕਰੋੜ ਦੀ ਸਬਸਿਡੀ ਐ ਇਹ 5 ਲੱਖ ਟੂਬਲ ਬੰਦ ਹੋ ਗਿਆ ਤਾਂ ਆਪਣੇ ਕੋਲੇ 6 ਤੋਂ 7000 ਕਰੋੜ ਬਚ ਜਾਊਗਾ 18 'ਚੋਂ ਤੇ 5500 ਦਾ ਬਜਟ ਐ 1 ਸਾਲ ਦਾ ਤੇ ਬਚੂਗਾ 6 ਤੋਂ 7000 ਖਰਚਣਾ 5500 ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਐ ਪੂਰਾ ਹਾਕਾ ਕਰੀ ਜੰਨਾ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਿਆ ਦੇਣਾ ਸੀ ਦਊਂਗਾ ਵੀ 1100 ਨਾਲਿਓ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਬੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ ਬੋਟਰ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ ਜਿਵੇਂ ਇਹ ਕਰਦੇ ਰਹੇ ਤੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ ਉਧਰੋਂ ਫਿਰ 1100 ਆਉਗੇ ਆਊਗਾ